ਸਤਿ ਸ਼੍ਰੀ ਅਕਾਲ ਬਾਈ ਜੀ ਫੇਸਬੁੱਕ ਵਾਲਿਓ। ਕੁਛ ਦਿਨ ਪਹਿਲਾਂ ਨਾ ਆਪਾਂ ਇੱਕ ਬਾਈ ਜੀ ਦੇ ਬਲੈਕ ਜਰਮਨ ਡੌਗ ਦੀ ਵੀਡੀਓ ਸ਼ੂਟ ਕਰੀ ਸੀ ਤੇ ਬੜੇ ਵੀਰਾਂ ਨੇ ਪਿਆਰ ਦਿੱਤਾ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਆ ਹਨਾ। ਤੇ ਬਾਈਆਂ ਜੀ ਦੀ ਡਿਮਾਂਡ ਸੀ, ਸਾਨੂੰ ਫੋਨ ਮੈਸੇਜ ਬੜੇ ਆ ਰਹੇ ਸੀ ਲਗਾਤਾਰ ਵੀ ਬਾਈ ਜੀ ਤੁਸੀਂ ਨਾ ਬਾਈ ਜੀ ਦੇ ਸਾਰੇ ਕੁੱਤੇ ਦਿਖਾਏ ਆ, ਪਰ ਇੱਕ ਤੁਸੀਂ ਸਪੈਸ਼ਲ ਨਾ ਜਿਹੜਾ ਕੁੱਤਾ ਤੁਸੀਂ ਵਿਦੇਸ਼ ਤੋਂ ਇੰਪੋਰਟ ਕਰਾਇਆ, ਮਤਲਬ ਕਿ ਬਲੈਕ ਜਰਮਨ ਸਾਡੇ ਪੰਜਾਬ 'ਚ ਬਹੁਤ ਘੱਟ ਨੇ ਇੱਦਾਂ ਦੀ ਬਰੀਡ, ਉਹਨਾਂ ਬਾਰੇ ਹੋਰ ਜਾਣਕਾਰੀ ਦਿਓ ਤੇ ਸਾਨੂੰ ਵਧੀਆ ਤਰੀਕੇ ਨਾਲ ਦਿਖਾਓ। ਤੇ ਆਪਾਂ ਫੇਰ ਤੋਂ ਅੱਜ ਬਾਈ ਜੀ ਕੋਲੇ ਆਏ ਆ ਕੁੱਤੇ ਬਾਰੇ ਵਧੀਆ ਹੋਰ ਜਾਣਕਾਰੀ ਲੈਣ ਵਾਸਤੇ ਵੀ ਬਾਈ ਜੀ ਨੇ ਕਿਹੜੇ ਵਿਦੇਸ਼ ਤੋਂ ਇਹ ਇੰਪੋਰਟ ਕਰਵਾਇਆ ਤੇ ਇਹ ਕਿੰਨਾ ਕੁ ਵਧੀਆ ਡੌਗ ਹੈ ਤੇ ਕੀ ਇਹਦਾ ਬਾਈ ਜੀ ਨੂੰ ਰਿਸਪੌਂਸ ਮਿਲ ਰਿਹਾ। ਆਜੋ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਸਾਹਿਬ ਸਾਡੇ ਨਾਲ ਬੈਠੇ ਆ ਤੇ ਬਾਈਆਂ ਜੀ ਦੀ ਡਿਮਾਂਡ ਸੀ ਵੀ ਸਪੈਸ਼ਲ ਉਹ ਕੁੱਤੇ ਬਾਰੇ ਫਿਰ ਤੋਂ ਜਾਣਕਾਰੀ ਦਿੱਤੀ ਜਾਵੇ ਜੋ ਬਲੈਕ ਡੌਗ ਜਰਮਨ ਬਾਈ ਜੀ ਨੇ ਵਿਦੇਸ਼ ਤੋਂ ਇੰਪੋਰਟ ਕਰਵਾਇਆ ਹੈ। ਤੇ ਬਾਈ ਜੀ ਖੁੱਲ੍ਹ ਕੇ ਜੇ ਜਾਣਕਾਰੀ ਇਸ ਬਲੈਕ ਡੌਗ ਬਾਰੇ ਜ਼ਰੂਰ ਦਿਓ ਤੁਸੀਂ ਦਰਸ਼ਕਾਂ ਨੂੰ।
ਹਾਂਜੀ, ਇਹ ਬਾਈ ਜੋ ਆਪਾਂ ਪਹਿਲਾਂ ਵੀਡੀਓ ਕਰੀ ਸੀਗੀ ਆਪਾਂ, ਅਤੇ ਉਹਦੇ ਥੋੜ੍ਹੀਆਂ ਜਿਹੀਆਂ ਕਮੀਆਂ ਰਹਿ ਗਈਆਂ ਸੀ ਕਿਉਂਕਿ ਕੁੱਤੇ ਨੂੰ ਆਪਾਂ ਪ੍ਰੋਪਰ ਤਰੀਕੇ ਨਾਲ ਦਿਖਾਇਆ ਨਹੀਂ ਗਾ। ਮੈਨੂੰ ਵੀ ਲੋਕਾਂ ਨੇ ਕਈਆਂ ਨੇ ਕਿਹਾ, ਫੋਨ ਆਏ ਕਿ ਵੀ ਕੁੱਤਾ ਵੀ ਹੋਰ ਦਿਖਾਉਣਾ ਚਾਹੀਦਾ ਸੀ, ਡਿਟੇਲ ਹੋਰ ਦੇਣੀ ਸੀ। ਅਤੇ ਬਾਈ ਜੀ ਡਿਟੇਲ ਇਹਦੀ ਇਹੀ ਹੈ ਕਿ ਇਹ ਸਰਬੀਆ ਤੋਂ ਇੰਪੋਰਟ ਆ, ਮੈਕੀਬਿਲੀ ਕੈਨਲ ਹੈ ਸਰਬੀਆ ਦਾ, ਅਤੇ ਉੱਥੋਂ ਆਪਾਂ ਇਹਨੂੰ ਇੰਪੋਰਟ ਕਰਾਇਆ। ਇਹ ਮੈਕੀਬਿਲੀ ਕੈਨਲ ਬਹੁਤ ਮ- ਮਸ਼ਹੂਰ ਕੈਨਲ ਆ, ਮਤਲਬ ਵੀ ਜਿੰਨੇ ਐਕਸਪੋਰਟ ਕਰਦੇ ਅੱਡ ਅੱਡ ਕੰਟਰੀਆਂ 'ਚ, ਅਤੇ ਉਸ ਹਿਸਾਬ ਨਾਲ ਆ।
ਹਾਂਜੀ ਹਾਂਜੀ
ਅਤੇ ਹੋਰ ਇੱਕ ਜਿਵੇਂ ਇਹ ਜਦੋਂ ਇਨਵਾਇਰਮੈਂਟ ਦੀ ਤੁਸੀਂ ਜੇ ਆਪਾਂ ਗੱਲ ਕਰੀਏ, ਇਨਵਾਇਰਮੈਂਟ ਦਾ ਕੁੱਤਿਆਂ 'ਤੇ ਬਹੁਤ ਫਰਕ ਪੈਂਦਾ, ਖਾਸ ਕਰਕੇ ਜਰਮਨ 'ਤੇ। ਅਤੇ ਕਿਉਂਕਿ ਇਹਨਾਂ ਦੇ ਵਾਲ ਹੁੰਦੇ ਆ, ਵੱਡੇ ਵਾਲ, ਲੌਂਗ ਕੋਟ ਵੱਜਦੇ ਇਹ ਕੁੱਤੇ। ਅਤੇ ਇਹ ਜਦੋਂ ਠੰਡ ਹੁੰਦੀ ਹੈ ਅਤੇ ਉਦੋਂ ਇਹਨਾਂ ਤਾਂ ਮਤਲਬ ਵੀ ਇਹਨਾਂ 'ਤੇ ਕੋਟ ਆਉਂਦਾ, ਮਤਲਬ ਵਾਲ ਵੱਧ ਜਾਂਦੇ ਇਹਨਾਂ ਦੇ ਜਦੋਂ ਇਹ ਆਪਦੀ ਜਵਾਨੀ 'ਚ ਹੁੰਦੇ ਉਦੋਂ, ਮਤਲਬ ਉਹ ਤਾਂ ਛੋਟਿਆਂ ਦੇ ਵੀ ਵਧੇ ਵਧੇ ਹੁੰਦੇ ਬਹੁਤ ਵਾਰੀ, ਅਤੇ ਪਰ ਜਦੋਂ ਕੁੱਤਾ ਜਵਾਨ ਹੋ ਜਾਂਦਾ ਉਦੋਂ ਪੂਰੇ ਮਤਲਬ ਵਾਲ ਵਧ ਜਾਂਦੇ ਆ।
ਬਿਲਕੁਲ
ਇਹ ਜਦੋਂ ਬਾਹਰ ਸੀਗਾ ਤਾਂ ਉਦੋਂ ਇਹਦੇ ਮਤਲਬ ਉੱਥੇ ਠੰਡ ਹੈ, ਆਪਣੇ ਇੱਥੇ ਗਰਮੀ ਹੈ, ਤਾਂ ਉਦੋਂ ਇਹਦੇ ਮਤਲਬ ਕੋਟ ਬਹੁਤ ਲੰਬਾ ਸੀਗਾ ਇਹਦਾ, ਹੈ ਨਾ। ਫਿਰ ਇੱਥੇ ਆ ਕੇ ਹੁਣ ਜਿਵੇਂ ਆਪਣੇ ਥੋੜ੍ਹੀ ਹੌਲੀ ਹੌਲੀ ਹੁਣ ਗਰਮੀ ਆਈ ਜਾਂਦੀਆਂ, ਅਤੇ ਹੁਣ ਮਤਲਬ ਇਹਦੇ ਵਾਲ ਥੋੜ੍ਹੇ ਥੋੜ੍ਹੇ ਮਤਲਬ ਵੀ ਝੜ ਰਹੇ ਆ। ਅਤੇ ਇਹੀ ਜਦੋਂ ਆਪਾਂ ਇਹਨੂੰ ਮਤਲਬ ਏ ਸੀ ਵਗੈਰਾ 'ਚ ਰੱਖਣਾ ਸ਼ੁਰੂ ਕਰ ਦਿੰਦੇ ਹਾਂ ਅਤੇ ਫਿਰ ਉਹ ਠੰਡ ਫੀਲ ਕਰਦਾ, ਤਾਂ ਫਿਰ ਇਹਦਾ ਕੋਟ ਜਿਹੜਾ ਹੁੰਦਾ ਉਹ ਫਿਰ ਕੋਟ ਕੰਡੀਸ਼ਨ 'ਚ ਉਸੇ 'ਚ ਹੀ ਆ ਜਾਂਦਾ।
ਬਿਲਕੁਲ
ਅਤੇ ਹੁਣ ਬਹੁਤ ਸਾਰੇ ਆਪਾਂ ਲੋਕ ਦੇਖਦੇ ਹਾਂ ਵੀ ਹਮੇਸ਼ਾ ਹੀ ਏ ਸੀ 'ਚ ਹੀ ਰੱਖੀ ਜਾਂਦੇ ਆ ਵੀ ਇਹਦੇ ਵਾਲ ਨਾ ਝੜਨ ਨਾ ਝੜਨ। ਉਹ ਫਿਰ ਉਹ ਤਾਂ ਇੱਕ ਹਿਸਾਬ ਨਾਲ ਬੰਦਾ ਕੀ ਹੈ, ਫਿਰ ਕੁੱਤੇ ਨੇ ਬੰਦਾ ਰੱਖਿਆ ਹੋ ਜਾਂਦਾ ਵੀ ਆਪਾਂ ਕਹਿ ਸਕਦੇ ਹਾਂ ਵੀ ਵੀ ਉਹ ਫਿਰ ਕਿਉਂਕਿ ਉਸੇ ਚੀਜ਼ 'ਚ ਹੀ ਲੱਗਿਆ ਰਹਿੰਦਾ ਵੀ ਇਹਦੇ ਹੁਣ ਇਹਨੂੰ ਏ ਸੀ 'ਚੋਂ ਕੱਢਣਾ ਹੀ ਨਹੀਂ ਗਾ, ਇਹਨੂੰ ਪੂਰਾ ਕੁੱਤਾ ਸੋਹਲ ਹੋ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਆਪਾਂ ਹੁਣ ਮੈਂ ਹੈਗਾ, ਮੈਂ ਉਹਨੂੰ ਪੂਰਾ ਨੈਚੁਰਲੀ ਛੱਡ ਰੱਖਿਆ, ਪੂਰਾ ਐਵੇਂ ਖੁੱਲ੍ਹਾ ਜਗ੍ਹਾ ਬਣਾ ਰੱਖੀ ਆ ਉਹਨਾਂ ਵਾਸਤੇ ਛੱਡਣ ਵਾਸਤੇ, ਉੱਥੇ ਉਹ ਮਿੱਟੀ ਵੀ ਪੱਟੀ ਜਾਂਦਾ, ਮਿੱਟੀ 'ਚ ਖੇਡੀ ਜਾਂਦੇ ਰਹਿੰਦੇ ਆ। ਅਤੇ ਹਾਂ, ਬਸ ਥੋੜ੍ਹਾ ਜਿਹਾ ਮਿੱਟੀ ਵਗੈਰਾ ਹੋਰ ਸੁਟਾ ਦਿੰਦੇ ਹਾਂ, ਬਦਲ ਦਿੰਦੇ ਹਾਂ ਕਿ ਉੱਥੇ ਉਹਨਾਂ ਦੇ ਕੋਈ।
ਤੇ ਇੱਕ ਬਾਈ ਜੀ ਦਰਸ਼ਕਾਂ ਦੀ ਇਹ ਵੀ ਡਿਮਾਂਡ ਸੀ, ਉਹ ਕਹਿੰਦੇ ਬਾਈ ਜੀ ਅਸੀਂ ਬਾਈ ਜੀ ਥੋਥੋਂ ਅਗਰ ਮੀਟਿੰਗ ਕਰਵਾਉਂਦੇ ਹਾਂ, ਬੱਚਾ ਲੈਂਦੇ ਹਾਂ ਇਸ ਡੌਗ ਦਾ, ਤਾਂ ਬਹੁਤ ਵੀਰ ਨਹੀਂ ਅਫੋਰਡ ਕਰਦੇ ਹਨਾ, ਗਰੀਬ ਪਰਿਵਾਰ ਵੀ ਨੇ, ਤੇ ਕਿੰਨਾ ਕੁ ਔਖਾ ਹੈ ਇਸ ਡੌਗ ਨੂੰ ਸੰਭਾਲਣਾ ਤੇ ਇਹਦਾ ਖਰਚਾ ਕਿੰਨਾ ਕੁ ਹੋਊਗਾ?
ਹਾਂਜੀ, ਜੇ ਬਈ ਹੁਣ ਮੀਟਿੰਗ ਦੀ ਗੱਲ ਕਰੀਏ ਤਾਂ ਮੀਟਿੰਗ ਤਾਂ ਜਿਵੇਂ ਮੰਨ ਲਓ ਹੁਣ ਮੀਟਿੰਗ ਦੀ ਅੱਡ ਅੱਡ ਫੀਸ ਆ, ਕੋਈ ਪੰਜਾਹ ਲੈਂਦਾ, ਕੋਈ ਚਾਲੀ ਲੈਂਦਾ, ਕੋਈ ਲੱਖ ਵੀ ਲਈ ਜਾਂਦੇ ਆ, ਹੈ ਨਾ। ਇੰਪੋਰਟ ਕਰਾਉਣ ਦਾ ਖਰਚਾ ਹੀ ਬਹੁਤ ਆ ਜਾਂਦਾ, ਹਿਸਾਬ ਅੱਡ ਅੱਡ ਹਿਸਾਬ ਹੈ।
ਅਤੇ ਜਦੋਂ ਕੋਈ ਪਰ ਮੀਟਿੰਗ ਕਰਵਾ ਕੇ ਲੈ ਜਾਂਦਾ ਹੈ ਨਾ, ਜਿਵੇਂ ਹੁਣ ਬਲੈਕ ਜਰਮਨ ਦੀ ਅੱਜ ਆਪਾਂ ਬੱਚੇ ਦੀ ਗੱਲ ਕਰੀਏ ਤਾਂ ਜੇ ਵਧੀਆ ਬਲੱਡ ਲਾਈਨ ਦਾ ਲੈਣਾ ਇੰਪੋਰਟ ਦਾ, ਤਾਂ ਸੱਤਰ ਹਜ਼ਾਰ ਤੋਂ ਘੱਟ ਦਾ ਬੱਚਾ ਸ਼ਾਇਦ ਮੇਰੇ ਹਿਸਾਬ ਨਾਲ ਤਾਂ ਕੋਈ ਹੈ ਨਹੀਂ ਗਾ। ਅਤੇ ਜੇ ਕਿਸੇ ਕੋਲੇ ਲੌਂਗ ਕੋਟ ਫੀਮੇਲ ਹੁੰਦੀ ਆ, ਬਲੈਕ ਟੈਨ ਜੋ ਮਤਲਬ ਇੰਡੀਆ ਦੇ ਵਿੱਚ ਹੈਗੀਆਂ ਲੌਂਗ ਕੋਟ ਹੈ ਨਾ, ਫੀਮੇਲ ਹੈਗੀ ਆ, ਜਾਂ ਦੂਜੀ ਵੀ ਹੈਗੀ ਆ ਸਿੰਘ ਲੌਂਗ ਕੋਟ ਵੀ ਹੈ ਨਹੀਂ ਵੀ ਸਿੰਗਲ ਕੋਟ ਆ ਜਾਂ ਡਬਲ ਕੋਟ ਆ, ਉਹਦਾ ਵੀ ਜੇ ਕੋਈ ਬੰਦਾ ਮੇਟ ਕਰਾ ਕੇ ਮੀਟਿੰਗ ਕਰਾ ਕੇ ਲੈ ਜਾਂਦਾ ਤਾਂ ਉਹਨੂੰ ਬੈਨੀਫਿਟ ਆ।
ਬਿਲਕੁਲ
ਬੈਨੀਫਿਟ ਐਂ ਆ ਵੀ ਵੀ ਉਹ 'ਚ ਹੁਣ ਬੱਚਿਆਂ ਦਾ ਪ੍ਰਾਈਸ ਬਹੁਤ ਵਧੀਆ। ਦਿੱਲੀ ਹੋ ਗਿਆ, ਜੈਪੁਰ ਹੋ ਗਿਆ, ਮਹਾਰਾਸ਼ਟਰ ਹੋ ਗਿਆ, ਹੋਰ ਏਰੀਏ ਹੋ ਗਏ ਜਿਵੇਂ ਹੈ ਨਾ ਦੂਜੇ, ਉੱਥੇ ਹੁਣ ਕੁੱਤਿਆਂ ਦੀ ਇਹਦੀ ਬਲੈਕ ਦੀ ਮਾਰਕੀਟ ਹੀ ਬਹੁਤ ਆ, ਪੰਜਾਬ 'ਚ ਵੀ ਬਹੁਤ ਆ, ਤਾਂ ਕਰਕੇ ਇਹ ਕੋਈ ਨੁਕਸਾਨ ਵਾਲੀ ਗੱਲ ਨਹੀਂ ਗੀ। ਅਤੇ ਜੇ ਇਹ ਆਪਾਂ ਹੁਣ ਬੱਚਾ ਜਦੋਂ ਆਪਾਂ ਉਵੇਂ ਆਪਾਂ ਲੈ ਆਉਣੇ ਆ ਵੀ ਆਪਾਂ ਕਿਸ ਤੋਂ ਮੁੱਲ ਲਿਆਂਦਾ, ਆਪਾਂ ਬਲੈਕ ਜਰਮਨ ਹੈ ਜਾਂ ਫਿਰ ਨੋਰਮਲ ਲੌਂਗ ਕੋਟ ਜਰਮਨ ਆ, ਆਪਾਂ ਉਹ ਲੈ ਆਉਣੇ ਆ, ਤਾਂ ਉਹ ਆਪਾਂ ਜਿਵੇਂ ਉਹਨੂੰ ਬੱਚੇ ਨੂੰ ਆਪਾਂ ਰੱਖਾਂਗੇ, ਜਿਵੇਂ ਮਤਲਬ ਆਪਾਂ ਆਮ ਬੱਚੇ ਨੂੰ ਰੱਖਦੇ ਹਾਂ ਕੁੱਤਿਆਂ ਨੂੰ, ਉਵੇਂ ਆਪਾਂ ਰੱਖਾਂਗੇ, ਉਹੀ ਕੁਛ ਦੇਈਏ ਤਾਂ ਉਵੇਂ ਉਹਨਾਂ ਦੀ ਡਾਈਟ ਹੋ ਜਾਂਦੀ ਹੈ।
ਬਿਲਕੁਲ
ਜਿਵੇਂ ਦਹੀਂ ਦੇ ਤੀ, ਰੋਟੀ ਦੇ ਤੀ, ਅਤੇ ਬਿਨਾਂ ਨਮਕ ਮਿਰਚ ਵਾਲੀ ਸਬਜ਼ੀ ਹੈ ਨਾ, ਜੋ ਕੱਚੀਆਂ ਸਬਜ਼ੀਆਂ ਹੁੰਦੀਆਂ ਉਹਨੂੰ ਆਪਾਂ ਉਬਾਲ ਕੇ ਦੇ ਤਾ, ਚੌਲਾਂ 'ਚ ਮਿਕਸ ਕਰਕੇ ਦੇ ਤੀ ਹੈ ਨਾ, ਖੰਡ ਗੰਢੇ ਵਗੈਰਾ ਨਾ ਹੋਣ, ਲਸਣ ਲੁਸਣ ਨਾ ਪਾਵੇ, ਅਤੇ ਬਾਕੀ ਸਾਰੀਆਂ ਚੀਜ਼ਾਂ ਉਹੀ ਪਾਈ ਚੱਲੇ। ਫਿਰ ਉਹਦੇ ਨਾਲ ਕੀ ਹੁੰਦਾ ਵੀ ਕੁੱਤਾ ਜਦੋਂ ਵੱਡਾ ਹੋ ਜਾਂਦਾ, ਉਹ ਸਾਰੀਆਂ ਚੀਜ਼ਾਂ ਖਾਣ ਲੱਗ ਜਾਂਦਾ, ਫਲ ਫਰੂਟ ਖਾਣ ਲੱਗ ਜਾਂਦਾ ਹੈ ਨਾ, ਅਤੇ ਫਿਰ ਉਹ ਬੰ ਬੰਦੇ 'ਤੇ ਬੋਝ ਨਹੀਂ ਬਣਦਾ ਕੁੱਤਾ। ਅਤੇ ਜਿਵੇਂ ਹੁਣ ਇਹ ਤਾਂ ਬਾਹਰ ਦੇ ਕੁੱਤੇ ਆ, ਉੱਥੇ ਬਾਹਰ ਤਾਂ ਹੁਣ ਲੋਕ ਬਾਗ ਫੀਡਾਂ ਵਗੈਰਾ 'ਤੇ ਪਾਲਦੇ ਆ ਹੈ ਨਾ। ਹੁਣ ਇਹ ਹੁਣ ਕੁੱਤੇ ਦਾ ਖਰਚਾ ਕਾਫੀ ਹੋ ਜਾਂਦਾ ਕਿਉਂਕਿ ਫੀਡ ਖਾਂਦਾ ਇਹ, ਅਤੇ ਫੀਡ ਵੀ ਕੋਈ ਵੀ ਫੀਡ ਆ, ਅੱਜ ਜੇ ਆਪਾਂ ਦੇਖੀਏ ਸੱਤਰ ਅੱਸੀ ਰੁਪਏ ਤੋਂ ਕਿੱਲੋ ਤੋਂ ਘੱਟ ਕੋਈ ਫੀਡ ਹੈ ਹੀ ਨਹੀਂ ਗੀ।
ਬਿਲਕੁਲ ਬਿਲਕੁਲ
ਅਤੇ ਫਿਰ ਜੇ ਇੱਕ ਦਿਨ ਦੀ ਆਪਾਂ ਇਹਨੂੰ ਦੋ ਸੌ ਢਾਈ ਸੌ ਗ੍ਰਾਮ ਫੀਡ ਪਾਉਂਦੇ ਹਾਂ ਤਾਂ ਮਤਲਬ ਵੀ ਇੱਕ ਟਾਈਮ ਦੀ ਤਾਂ ਢਾਈ ਸੌ ਅੱਧਾ ਕਿੱਲੋ ਫੀਡ ਹੋ ਗਈ, ਅਤੇ ਫਿਰ ਐਡੀ ਬਾਡੀ weight ਕਾਫੀ ਹੁੰਦਾ, ਚਾਲੀ ਪਲੱਸ ਹੁੰਦਾ, ਤਾਂ ਕਰਕੇ ਫਿਰ ਆਪਾਂ ਅੱਧਾ ਕਿੱਲੋ ਫੀਡ ਹੋ ਜਾਂਦੀ ਹੈ। ਫਿਰ ਆਪਾਂ ਉਹਨੂੰ ਹੋਰ ਵੀ ਕੁਛ ਆਪਾਂ ਨੂੰ ਦੇਣਾ ਪੈਂਦਾ, ਚਿਕਨ ਵੀ ਦੇਣਾ ਪੈਂਦਾ, ਉਹ ਫਿਰ ਮਹਿੰਗਾ ਪੈ ਜਾਂਦਾ। ਤੁਸੀਂ ਜਦੋਂ ਵੀ ਬੱਚਾ ਲੈ ਕੇ ਆਓ ਤਾਂ ਉਹਨੂੰ ਤੁਸੀਂ ਇਹੀ ਕੋਸ਼ਿਸ਼ ਕਰੋ ਵੀ ਭਾਵੇਂ ਕੋਈ ਬਰੀਡ ਹੋਵੇ, ਉਹਨੂੰ ਆਪਣੇ ਘਰ ਦਾ ਜੋ ਫੀਡ ਹੈਗਾ, ਘਰ ਦਾ ਭੋਜਨ ਹੈ, ਉਹੀ ਉਹਨੂੰ ਦੇਣਾ ਹੌਲੀ ਹੌਲੀ ਸ਼ੁਰੂ ਕਰੋ। ਅਤੇ ਫੀਡ ਵਗੈਰਾ ਥੋੜ੍ਹਾ ਥੋੜ੍ਹਾ ਜਿੰਨੀ ਕੁ ਨਿਊਟ੍ਰੀਸ਼ਨ ਦੀ ਲੋੜ ਹੁੰਦੀ ਆ ਉਹ ਦਿਓ, ਨਾਲ ਮਲਟੀਵਿਟਾਮਿਨ ਦਿਆ ਕਰੋ ਥੋੜ੍ਹਾ। ਵੱਡਾ ਕੁੱਤਾ ਦਸ ਐਮ ਐਲ ਦਿਓ, ਛੋਟਾ ਕੁੱਤਾ ਤਾਂ ਉਹਨੂੰ ਦੋ ਐਮ ਐਲ, ਤਿੰਨ ਐਮ ਐਲ ਮਲਟੀਵਿਟਾਮਿਨ।
ਬਿਲਕੁਲ
ਅਤੇ ਮਲਟੀਵਿਟਾਮਿਨ ਅਤੇ ਕੈਲਸ਼ੀਅਮ ਇਕੱਠੇ ਨਾ ਦਿਓ, ਇੱਕ ਟਾਈਮ ਮਲਟੀਵਿਟਾਮਿਨ ਦੇ ਦਿਓ, ਇੱਕ ਟਾਈਮ ਕੈਲਸ਼ੀਅਮ ਦੇ ਦਿਓ, ਜਾਂ ਫਿਰ ਪਹਿਲੇ ਪੰਦਰਾਂ ਦਿਨ ਮਲਟੀਵਿਟਾਮਿਨ ਦਿਓ, ਫਿਰ ਪੰਦਰਾਂ ਦਿਨ ਕੈਲਸ਼ੀਅਮ ਦਿਓ।
ਬਿਲਕੁਲ।
ਕਦੇ ਕਦੇ ਇਹਨਾਂ ਨੂੰ ਲੀਵਰ ਟੋਨਿਕ ਦੇ ਦਿਆ ਕਰੋ। ਅਤੇ ਇਹ ਕੁਛ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ, ਬਾਕੀ ਇਹਨਾਂ ਦੇ ਰੈਬੀਜ਼ ਦੇ ਟੀ
ਤੁਹਾਡੇ ਕਹਿਣ ਦਾ ਮਤਲਬ ਬੇਸਿਕ ਖੁਰਾਕ ਹੀ ਇਹਨਾਂ ਕੁੱਤਿਆਂ ਦੀ ਹੁੰਦੀ ਆ, ਕੋਈ ਬਾਹਲਾ ਲੰਮਾ ਚੌੜਾ ਕੰਮ ਨਹੀਂ। ਕਿਉਂ ਬਾਈ ਜੀ?
ਹਾਂਜੀ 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 ਬਾਈ।
ਕੋਈ ਗਰੀਬ ਬੰਦਾ ਵੀ ਇਹਨੂੰ ਲੈ ਸਕਦਾ, ਕੋਈ ਐਡੀ ਕੋਈ ਵੱਡੀ ਗੱਲ ਨਹੀਂ ਹੈਗੀ, ਐਵੇਂ ਡਰਨ ਦੀ ਲੋੜ ਨਹੀਂ। ਐਵੇਂ ਕਹਿੰਦੇ ਆ ਵੀ ਬਾਹਰੋਂ ਇੰਪੋਰਟ ਕਰਾਇਆ ਇੰਨਾ ਮਹਿੰਗਾ ਵੀ ਤੁਹਾਨੂੰ ਡਰ ਹੈ। ਦੋਸਤੋ, ਤੁਸੀਂ ਲੈ ਸਕਦੇ ਹੋ ਇਹਦਾ ਬੱਚਾ, ਕੋਈ ਵੱਡੀ ਗੱਲ ਨਹੀਂ।
ਬਾਕੀ ਬਾਈ ਜੀ ਮੈਂ ਇੱਕ ਗੱਲ ਹੋਰ ਜੋ ਕਰਨਾ ਚਾਹੁੰਦਾ ਵੀ ਆਪਾਂ ਹੁਣ ਨਾ ਵੀ ਬਹੁਤ ਆਪਾਂ ਜਾਨਵਰ ਹੋਰ ਵੀ ਰੱਖਦੇ ਹਾਂ, ਗਾਈਆਂ ਮੱਝਾਂ ਹੈ ਨਾ, ਵੀ ਚਲੋ ਆਪਾਂ ਦੁੱਧ ਵਾਸਤੇ ਆਪਣੀ ਰਿਕੁਆਇਰਮੈਂਟ ਰਹਿੰਦੀ ਆ। ਅੱਜ ਦੁੱਧ ਦੇ ਵਿੱਚ ਮੈਂ ਸੋਚਦਾ ਕੋਈ ਜ਼ਿਆਦਾ ਮਾਰਜਨ ਹੈ ਨਹੀਂ ਗਾ, ਪਰ ਜੇ ਮੈਂ ਕੁੱਤਿਆਂ ਦੀ ਗੱਲ ਕਰਾਂ, ਕੋਈ ਮੈਂ ਕੋਈ ਬਾਹਲਾ ਬਿਜ਼ਨਸਮੈਨ ਤਾਂ ਹੈ ਨਹੀਂ ਗਾ, ਪਰ ਉਵੇਂ ਦੱਸਦਾ ਮੈਂ ਇੱਕ ਆਈਡੀਆ ਜਿਹਾ ਵੀ ਕੁੱਤਿਆਂ ਦੇ 'ਚ ਜਿਵੇਂ ਹੈਗੀ ਹੈ ਕੁੱਤਿਆਂ ਵਾਲਾ, ਜੇ ਆਪਾਂ ਕੁੱਤੇ ਰੱਖੇ ਆ ਤਾਂ ਕਤੂਰਾ ਵਧੀਆ ਪੈਸਿਆਂ 'ਚ ਸੇਲ ਹੋ ਜਾਂਦਾ ਜੇ ਆਪਣੇ ਕੋਲ ਕੁਆਲਿਟੀ ਚੰਗੀ ਆ ਤਾਂ।
ਬਿਲਕੁਲ।
ਕਿਉਂਕਿ ਕੁਆਲਿਟੀ ਜੋ ਹੈ, ਜੋ ਅੱਜ ਹੁਣ ਵੱਡੇ ਜੋ ਸ਼ਹਿਰਾਂ 'ਚ ਲੋਕ ਰਹਿੰਦੇ ਆ, ਉਹਨਾਂ ਨੂੰ ਸ਼ੌਂਕ ਹੁੰਦਾ, ਹਰੇਕ ਨੂੰ ਹੁੰਦਾ। ਅਤੇ ਅੱਜ ਹੁਣ ਜੇ ਆਪਾਂ ਨੋਰਮਲ ਤੋਂ ਨੋਰਮਲ ਵੀ ਆਪਾਂ ਜੇ ਕਤੂਰਾ ਆਪਾਂ ਡੋਬਰਮੈਨ ਦਾ ਲਾ ਲਓ ਜਾਂ ਜਰਮਨ ਦਾ ਲਾ ਲੈਂਦੇ ਹਾਂ ਆਪਾਂ, ਕੋਈ ਵੀ ਬਿਨਾਂ ਕੇ ਸੀ ਆਈ, ਬਿਨਾਂ ਪੇਪਰਾਂ ਵਾਲਾ ਵੀ, ਉਹ ਵੀ ਪੰਦਰਾਂ ਹਜ਼ਾਰ ਦਾ ਬੱਚਾ ਵਿਕ ਜਾਂਦਾ। ਅਤੇ ਇੱਕ ਕੁੱਤੀ ਸਾਲ 'ਚ ਦੋ ਵਾਰੀ ਸੂ ਪੈਂਦੀ ਹੈ।
ਬਿਲਕੁਲ।
ਅਤੇ ਸਾਲ 'ਚ ਦੋ ਵਾਰੀ ਸੂ ਪਈ ਤਾਂ ਘੱਟੋ ਘੱਟ ਤੁਸੀਂ ਮੰਨ ਕੇ ਚੱਲੋ ਵੀ ਪੰਜ ਕਤੂਰੇ ਉਹਨੇ ਦੇਣੇ ਆ।
ਬਿਲਕੁਲ।
ਤਾਂ ਵੀ ਤੁਸੀਂ ਵੀ ਹੁਣ ਵੀ ਦਸ ਹਜ਼ਾਰ ਦੀ ਇੱਕ ਕਤੂਰੇ ਦੀ ਐਵਰੇਜ ਕੱਢੋ, ਸਾਲ 'ਚ ਤੁਹਾਨੂੰ ਲੱਖ ਰੁਪਈਆ ਉਹਨੇ ਕੁੱਤੀ ਨੇ ਮਤਲਬ ਵੀ ਤੁਹਾਡਾ ਬਣਨਾ ਹੀ ਬਣਨਾ ਹੈ ਨਾ।
ਬਿਲਕੁਲ।
ਹੋਰ ਕੋਈ ਚੀਜ਼ ਤੁਸੀਂ ਦੇਖ ਲਓ, ਮੈਨੂੰ ਲੱਗਦਾ ਇੰਨਾ ਨਾ ਮੱਥਾ ਮਾਰਨਾ ਪਵੇ, ਬਾਹਲਾ ਮੱਥਾ ਨਹੀਂ ਮਾਰਨਾ ਪੈਂਦਾ।
ਬਿਲਕੁਲ।
ਹੁਣ ਅੱਜ ਗਾਈਆਂ ਮੱਝਾਂ ਵੀ ਆਪਾਂ ਰੱਖੀਆਂ ਹੁੰਦੀਆਂ ਨਾ, ਉਹ ਕਦੇ ਰਹਿੰਦੀ ਹੈ, ਕਦੇ ਨਹੀਂ ਰਹਿੰਦੀ, ਕਦੇ ਕੁਛ ਕਦੇ ਕੁਛ। ਵੀ ਹਾਂ ਠੀਕ ਆ ਵੀ ਆਪਣੀ ਬੇਸਿਕ ਜ਼ਰੂਰਤ ਆ ਦੁੱਧ, ਵੀ ਆਪਣੇ ਵਾਸਤੇ ਜ਼ਰੂਰਤ ਆ, ਪਰ ਕਿਸਾਨਾਂ ਨੂੰ ਨਾਲ ਨਾਲ ਇਹੋ ਜਿਹੇ ਕੰਮ ਵੀ ਇੱਕ ਦੋ ਤੋਰ ਲੈਣੇ ਚਾਹੀਦੇ ਆ।
ਬਿਲਕੁਲ।
ਵੀ ਇਹੀ ਚੀਜ਼ਾਂ ਦੀਆਂ ਡਿਮਾਂਡਾਂ ਦਿੱਲੀ, ਜੈਪੁਰ, ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀਆਂ। ਹੁਣ ਬਰੀਡਰ ਦੂਜੇ ਜਿਹੜੇ ਹੁੰਦੇ ਆ ਆਪਣੇ, ਜਿਹੜੇ ਆਪਣੇ ਪੈਟ ਸ਼ੋਪ ਵਾਲੇ ਹੁੰਦੇ ਆ, ਇਹ ਹੁਣ ਪਿੰਡਾਂ 'ਚੋਂ ਜਾਂ ਕਿਤੋਂ ਵੀ ਕਤੂਰੇ ਚੱਕਦੇ ਆ, ਦਿੱਲੀ ਵਗੈਰਾ ਭੇਜਦੇ ਆ। ਇੱਥੋਂ ਆਪਣੇ ਦਸ 'ਚ ਚੱਕਦੇ ਆ, ਉੱਥੇ ਜਾ ਕੇ ਤੀਹ ਚਾਲੀ 'ਚ ਸੇਲ ਕਰਦੇ ਆ। ਅਤੇ ਫਾਇਦਾ ਤਾਂ ਹੈਗਾ, ਤਾਂ ਕਰਕੇ ਆਪਾਂ ਨੂੰ ਸਾਰਿਆਂ ਨੂੰ ਮਤਲਬ ਇਹ ਸਾਈਡ ਬਿਜ਼ਨਸ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ। ਤੇ ਬਾਈ ਜੀ ਤੁਹਾਡੇ ਕੋਲੇ ਹੋਰ ਵੀ ਬੜੇ ਸੋਹਣੇ ਜਾਨਵਰ ਹੈ, ਹੋਰ ਜਰਮਨ ਸ਼ੈਫਰਡ ਵੀ ਆ ਜਿਹੜੇ ਆਪਣੇ ਆਮ ਪੰਜਾਬ 'ਚ ਚੱਲਦੇ ਆ, ਤੇ ਡਾਬਰਮੈਨ ਵੀ ਹੈ, ਤੇ ਕੋਈ ਅੱਗੇ ਉਹਨਾਂ ਦਾ ਹੈ ਰਿਸਪੌਂਸ, ਅੱਗੇ ਕੀ ਤੁਹਾਡਾ ਸਟੇਟਸ ਆ ਉਹਨਾਂ ਦਾ, ਕੋਈ ਬੱਚੇ ਵਗੈਰਾ ਕਿਸੇ ਨੇ ਲੈਣੇ ਹੋਣ?
ਹਾਂਜੀ, ਆਹ ਹੁਣ ਆਪਣੇ ਬਲੈਕ ਤੋਂ ਪਹਿਲਾਂ ਮੈਂ ਲਿਆ ਕੇ ਦੋ ਫੀਮੇਲਾਂ ਲਿਆਂਦੀਆਂ ਸੀਗੀਆਂ। ਇੱਕ ਤਾਂ ਆਪਣੇ ਚੈਂਪੀਅਨ ਕੁੱਤੇ ਸੀ ਵਿਲੀਅਮ ਹੈ ਅਤੇ ਉਹਦੀ ਬੱਚੀ ਆ, ਅਤੇ ਇੱਕ ਕੁੱਤਾ ਹੋਰ ਇੰਪੋਰਟ ਹੋਇਆ ਵਿਆ ਅੱਪਾ ਦਿੱਲੀ 'ਚ ਆ, ਉਹਦੀ ਬੱਚੀ ਆ ਆਪਣੇ ਕੋਲੇ, ਤਾਂ ਉਹਨੇ ਚੈਂਪੀਅਨ ਬਲੱਡ ਲੈਣੀ ਆ। ਉਹ ਦੋਨੇ ਹੁਣ ਫੀਮੇਲਾਂ ਕਨਸੀਵ ਆਪਣੇ ਵਾਲੇ ਕੁੱਤੇ ਤੋਂ, ਬਲੈਕ ਤੋਂ, ਮਤਲਬ ਕਿ ਵੀ ਉਹ ਰਹਿ ਗਈਆਂ। ਉਹ ਇੱਕ ਨੇ ਤਾਂ ਪੰਦਰਾਂ ਕੁ ਦਿਨਾਂ 'ਚ ਬੱਚੇ ਦੇ ਦੇਣੇ ਆ, ਇੱਕ ਨੇ ਲਗਭਗ ਪੈਂਤੀ ਚਾਲੀ ਦਿਨਾਂ ਦੇ ਵਿੱਚ ਦੇਣ, ਤੀਹ ਕੁ ਦਿਨਾਂ ਦੇ ਵਿੱਚ ਉਹ ਮਤਲਬ ਬੱਚੇ ਦੇ ਦੇਣਗੀਆਂ। ਅਤੇ ਮਤਲਬ ਕੁੱਤੇ ਦਾ ਵਧੀਆ ਰਿਸਪੋਂਸ ਆ। ਤਾਂ ਦੂਜੀ ਗੱਲ ਡਾਬਰਮੈਨ ਦੀ, ਡਾਬਰਮੈਨ ਵੀ ਮੇਰੇ ਕੋਲ ਇੱਕ ਫੀਮੇਲ ਆ ਹਜੇ ਤਾਂ, ਅਤੇ ਮੇਲ ਆ ਚੰਗਾ ਉਹ, ਅਤੇ ਉਹ ਉਹਦੀ ਜਦੋਂ ਫੀਮੇਲ ਹੋਊਗੀ ਬੱਚੇ ਹੋਣਗੇ, ਉਹ ਦੇਣੇ ਹੀ ਆਪਾਂ ਤਾਂ।
ਠੀਕ ਹੈ, ਠੀਕ ਹੈ। ਅੱਛਾ ਬਾਈ ਜੀ, ਜੇ ਕਿਸੇ ਵੀਰ ਨੇ ਤੁਹਾਡੇ ਕੋਲੇ ਮੀਟਿੰਗ ਵਾਸਤੇ ਆਉਣਾ ਹੋਵੇ ਤੇ ਆਪਣੀ ਲੋਕੇਸ਼ਨ ਕਿਹੜੀ ਹੈ ਕਰੈਕਟ, ਤੁਸੀਂ ਵਧੀਆ ਤਰੀਕੇ ਨਾਲ ਦੱਸਿਓ ਦੋਸਤਾਂ ਨੂੰ, ਜਿਹੜਾ ਆਉਣਾ ਆਸਾਨ ਹੋਵੇ ਉਹਨਾਂ ਨੂੰ।
ਹਾਂਜੀ ਬਾਈ, ਆਪਣਾ ਬਾਈ ਜ਼ਿਲ੍ਹਾ ਬਠਿੰਡਾ ਹੈ ਅਤੇ ਪਿੰਡ Bambiha ਹੈ। ਆਪਾਂ ਜਦੋਂ ਬਠਿੰਡੇ ਤੋਂ ਬਾਦਲ ਵੱਲ ਨੂੰ ਜਾਂਦੇ ਹਾਂ ਤਾਂ ਪਿੰਡ ਕਾਲਚਰਾਣੀ ਆਉਂਦਾ, ਕਾਲਚਰਾਣੀ ਦੇ ਨਾਲ ਹੀ ਰੋਡ ਮੁੜਦੀ ਹੈ ਬੰਬੀਹੇ ਨੂੰ, ਅਤੇ ਬਸ ਰੋਡ 'ਤੇ ਹੀ ਢਾਣੀ ਹੈ ਜੀ ਆਪਣੀ। ਮਤਲਬ ਸੌਖਾ ਹੀ ਹੈ ਲੱਭਣਾ, ਕੋਈ ਇੰਨਾ ਔਖਾ ਹੈ ਨਹੀਂ ਗਾ।
ਦੋਸਤੋ, ਜੇਕਰ ਤੁਸੀਂ ਬਾਈ ਜੀ ਕੋਲੇ ਬਲੈਕ ਡੌਗ ਜਰਮਨ ਵਾਸਤੇ ਮੀਟਿੰਗ ਵਾਸਤੇ ਆਉਣਾ ਹੈ ਜਾਂ ਡਾਬਰਮੈਨ ਦੀ ਮੀਟਿੰਗ ਵਾਸਤੇ ਆਉਣਾ ਹੈ ਤਾਂ ਬਾਈ ਜੀ ਨੇ ਲੋਕੇਸ਼ਨ ਦੱਸਤੀ ਹੈ, ਬੇਝਿਜਕ ਆਓ। ਬਾਈ ਜੀ ਪੇਸ਼ੇ ਤੋਂ ਐਡਵੋਕੇਟ ਨੇ, ਵਕੀਲ ਸਾਹਿਬ ਨੇ, ਤੇ ਇਹਨਾਂ ਨਾਲ ਤੁਸੀਂ ਫੋਨ ਤੇ ਵੀ ਬੇਝਿਜਕ ਗੱਲ ਕਰ ਸਕਦੇ ਹੋ ਤੇ ਆਪਾਂ ਬਾਈ ਜੀ ਦਾ ਨੰਬਰ ਸਕਰੀਨ ਤੇ ਚਲਾਵਾਂਗੇ ਤੇ ਕਦੋਂ ਵੀ ਤੁਸੀਂ ਬਾਈ ਜੀ ਨੂੰ ਕਾਲ ਕਰ ਸਕਦੇ ਹੋ, ਹਰ ਵੇਲੇ ਅਵੇਲੇਬਲ ਨੇ। ਤੇ ਬਾਈ ਜੀ ਧੰਨਵਾਦ ਤੁਹਾਡਾ ਥੋੜ੍ਹਾ ਜਿਹਾ ਸਮਾਂ ਦੇਣ ਵਾਸਤੇ, ਤੇ ਬਾਕੀ ਜ਼ਰੂਰ ਤੁਹਾਡੇ ਕੋਲੇ ਦਰਸ਼ਕ ਵੀਰ ਪਹੁੰਚਣਗੇ।
ਹਾਂਜੀ ਬਾਈ। ਹਾਂਜੀ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ, ਖਾਲਸਾ ਫਤਿਹ ਜੀ।